ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਹਾਂ, ਆਪਾਂ ਸਿਲਾਈ ਵਾਲੇ ਲੈ ਕੇ ਆਏ ਹਾਂਗੇ। ਸਾਰੇ ਆਪਾਂ ਤੁਹਾਨੂੰ ਚੈਕਿੰਗ ਕਰਾਵਾਂਗੇ ਵੀ ਕਿੱਦਾਂ ਦੀ ਸਿਲਾਈ ਆ, ਕੀ ਗੱਲਬਾਤ ਆ ਗਈ। ਇਹ ਆਪਾਂ ਜਿਹੜੇ ਸੂਟ ਭੇਜ ਰਹੇ ਹਾਂ, ਬਾਹਰੇ ਭੇਜ ਰਹੇ ਹਾਂ। ਤੁਸੀਂ ਕਿਸੇ ਪ੍ਰਕਾਰ ਦਾ ਸਾਨੂੰ ਆਰਡਰ ਦੇਣਾ ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਤੇ ਟੈਨਸ਼ਨ ਫ੍ਰੀ ਆਪਣਾ ਆਰਡਰ ਦੇ ਸਕਦੇ ਹੋ। ਤੁਸੀਂ ਸਾਨੂੰ ਪ੍ਰਿੰਟ ਸੂਟਾਂ ਦਾ ਦੇ ਸਕਦੇ ਹੋ, ਵਰਕ ਵਾਲੇ ਸੂਟਾਂ ਦਾ ਦੇ ਸਕਦੇ ਹੋ, ਜਿੱਦਾਂ ਦੀ ਤੁਹਾਡੀ ਰਿਕੁਆਇਰਮੈਂਟ ਆ ਉੱਦਾਂ ਦਾ ਤੁਸੀਂ ਸਾਨੂੰ ਆਰਡਰ ਆ ਜਿਹੜਾ ਦੇ ਸਕਦੇ ਹੋਗੇ। ਆਪਣੀ ਮਨਪਸੰਦ ਦੇ ਫੈਬਰਿਕ ਤੇ ਵਰਕ ਤਿਆਰ ਕਰਵਾ ਸਕਦੇ ਹੋ। ਜਿੱਦਾਂ ਦਾ ਤੁਸੀਂ ਡਿਜ਼ਾਈਨ ਭੇਜੋਗੇ, ਸੇਮ ਆਪਾਂ ਤੁਹਾਨੂੰ ਉੱਦਾਂ ਦਾ ਰੈਡੀ ਕਰਵਾ ਕੇ ਦੇਵਾਂਗੇ। ਪਹਿਲਾਂ ਜਿਹੜਾ ਸੂਟ ਆ ਗਿਆ, ਇਹ ਆਪਣੇ ਕੋਲੇ ਬਰਬਰੀ ਦਾ ਆ ਗਿਆ, ਚੈੱਕ ਕਰ ਸਕਦੇ ਹੋ। ਲਾਈਟ ਕਲਰ ਦਾ ਸੂਟ ਹੈਗਾ। ਇਹਨਾਂ ਦੇ ਨੈਕ ਰੱਖੇ ਨੇ ਨਾ ਜਿਹੜੇ ਆਪਾਂ ਗੋਲ ਹੀ ਰੱਖੇ ਨੇ, ਕਿਉਂਕਿ ਇਹਨਾਂ ਤੇ ਨਾ ਤਾਂ ਆਪਾਂ ਕੋਈ ਲੈਸ ਵਗੈਰਾ ਲਗਾਉਣੀ ਸੀਗੀ। ਕਸਟਮਰ ਦੀ ਡਿਮਾਂਡ ਆ ਗਈ ਇਹ ਪਹਿਲੇ ਨੰਬਰ ਤੇ ਵੀ ਅਸੀਂ ਲੈਸ ਵਗੈਰਾ ਨੈਕ ਤੇ ਬਿਲਕੁਲ ਨਹੀਂ ਲਾਈਕ ਕਰਦੇ ਹੈਗੇ। ਲੈਸ ਵਗੈਰਾ ਉਹਨਾਂ ਨੇ ਲਗਾਉਣੀ ਬਿਲਕੁਲ ਹੀ ਬੰਦ ਕੀਤੀ ਸੀ, ਇਸ ਲਈ ਆਪਾਂ ਨੇ ਚਾਕਾਂ ਤੇ ਵੀ ਜਿਹੜੀ ਪਾਈਪਿੰਗ ਹੀ ਦਿੱਤੀ ਆ। ਜੇ ਕਿਸੇ ਸੂਟ ਤੇ ਲੈਸ ਦਿੱਤੀ ਆ ਤਾਂ ਬਿਲਕੁਲ ਬਰੀਕ ਦਿੱਤੀ ਹੈਗੀ। ਇਹ ਆਪਣੇ ਕੋਲੇ ਫਸਟ ਸੂਟ ਆ ਜਿਹੜਾ ਬਰਬਰੀ ਦਾ ਰਹਿਣ ਵਾਲਾ ਗਾ। ਇੱਦਾਂ ਦੇ ਸੂਟ ਤੁਹਾਨੂੰ ਸਾਡੇ ਕੋਲੋਂ ਹੋਰ ਮਿਲ ਸਕਦੇ ਨੇ, ਅਨਸਟਿਚ ਲੈ ਸਕਦੇ ਹੋ, ਸਟਿਚ ਕਰਵਾ ਕੇ ਲੈ ਸਕਦੇ ਹੋਗੇ। ਇਹਦੇ ਨਾਲ ਪਲੇਨ ਬਾਟਮ ਰੱਖੀ ਹੋਈ ਆ ਮਸਲੀਨ ਦੀ ਤੇ ਕੋਟੇ ਦਾ ਇਹਦੇ ਨਾਲ ਰੱਖਿਆ ਗਾ ਆਪਾਂ ਨੇ ਦੁਪੱਟਾ। ਦੁਪੱਟੇ ਤੇ ਵੀ ਉਹਨਾਂ ਨੇ ਲੈਸ ਨਹੀਂ ਲਗਵਾਈ ਹੈਗੀ, ਕਿਉਂਕਿ ਉਹ ਲੈਸ ਨੂੰ ਬਿਲਕੁਲ ਵੀ ਲਾਈਕ ਨਹੀਂ ਕਰਦੇ ਹੈਗੇ, ਇਸ ਲਈ ਬਿਲਕੁਲ ਵੀ ਉਹਨਾਂ ਨੇ ਲੈਸ ਨਹੀਂ ਲਗਵਾਈ ਹੈਗੀ। ਸੈਕੰਡ ਕਲਰ ਦਾ ਸੂਟ ਆ ਗਿਆ ਜਿਹੜਾ ਇਹਨਾਂ ਦਾ, ਉਹ ਆ ਗਿਆ ਚਨੌਨ ਤੇ, ਸੌਰੀ ਨੈਚੁਰਲ ਕਰੇਪ ਦਾ। ਇਹਦਾ ਵੀ ਰਾਊਂਡ ਨੈਕ ਰੱਖਿਆ ਗਾ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ। ਗੋਲਡਨ ਆਪਾਂ ਨੇ ਇਹਨੂੰ ਫਿਨਿਸ਼ਿੰਗ ਪੱਟੀ ਦਿੱਤੀ ਹੈਗੀ। ਚਨੂਨ ਦਾ ਇਹਦੇ ਨਾਲ ਦੁਪੱਟਾ ਰੱਖਤਾ ਆਪਾਂ ਨੇ। ਇਦਾਂ ਦੀ ਇਹਦੇ ਨਾਲ ਬਾਟਮ ਰੱਖੀ ਹੋਈ ਆ, ਬਾਟਮ ਦੇ ਨਾਲ ਦਾ ਸੇਮ ਦੁਪੱਟਾ ਰੱਖਿਆ ਗਾ, ਚੈੱਕ ਕਰ ਸਕਦੇ ਹੋਗੇ। ਅਗਲਾ ਜਿਹੜਾ ਸੂਟ ਆ ਗਿਆ ਇਹਨਾਂ ਦਾ, ਉਹ ਆ ਗਿਆ ਆਪਣੇ ਕੋਲੇ ਕਰਸ ਤੇ। ਇਹ ਕਰਸ ਤੇ ਰੱਖਿਆ ਗਾ ਆਪਾਂ ਨੇ। ਇਹਦਾ ਵੀ ਆਪਾਂ ਰਾਊਂਡ ਨੈਕ ਰੱਖਿਆ ਗਾ। ਇਹਦੀ ਜਿਹੜੀ ਆਪਾਂ ਥੋੜੀ ਜਿਹੀ ਬਰੀਕ ਜਿਹੀ ਲੈਸ ਲਗਾਤੀ ਹੈਗੀ, ਆਹ ਵਾਲੀ ਲੈਸ ਦਿੱਤੀ ਹੈਗੀ ਇਹਨੂੰ। ਇਹ ਕਰਸ ਦਾ ਸੂਟ ਆ। ਤੁਸੀਂ ਕੋਈ ਇੱਦਾਂ ਦਾ ਪੀਸ ਲੈਣਾ ਗਾ ਸਿੰਥੈਟਿਕ ਬੇਸ ਤੇ ਤਾਂ ਤੁਸੀਂ ਲੈ ਸਕਦੇ ਹੋ। ਸਾਰੇ ਸਿੰਥੈਟਿਕ ਸੂਟ ਰਹਿਣ ਵਾਲੇ ਨੇ ਇਹ, ਕਿਉਂਕਿ ਇਹ ਆਪਣਾ ਜਿਹੜਾ ਸਾਰਾ ਸਿਲਾਈ ਆਰਡਰ ਹੈਗਾ ਇਹ ਕੈਨੇਡਾ ਜਾ ਰਿਹਾ ਹੈਗਾ ਆਪਣਾ। ਇਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਆਊਟ ਆਫ ਕੰਟਰੀ।
ਇਹਦੇ ਨਾਲ ਵੀ ਰੱਖਿਆ ਆਪਾਂ ਨੇ ਚਨੂਨ ਦਾ ਦੁਪੱਟਾ, ਸੇਮ ਬਾਟਮ ਆ ਗਈ ਨਾਲ ਤਿਆਰ ਕੀਤੀ ਹੋਈ। ਅਗਲਾ ਜਿਹੜਾ ਸੂਟ ਆ ਗਿਆ, ਉਹ ਆ ਗਿਆ ਆਪਣਾ ਚਨੂਨ ਤੇ। ਇਹ ਚਨੂਨ ਤੇ ਰੱਖਿਆ ਗਾ ਕਿਉਂਕਿ ਉਹ ਬਿਲਕੁਲ ਕਸਟਮਰ ਦੀ ਜਿਹੜੀ ਡਿਮਾਂਡ ਆ ਗਈ ਬਿਲਕੁਲ ਸਿੰਪਲ ਤੇ ਸੋਬਰ ਸੂਟਾਂ ਦੀ ਸੀਗੀ। ਨਾ ਉਹਨਾਂ ਨੇ ਕੋਈ ਲੈਸ ਵਗੈਰਾ ਲਗਾਉਣੀ ਆ ਤੇ ਨਾ ਹੀ ਉਹ ਵਰਕ ਵਾਲੇ ਸੂਟਾਂ ਨੂੰ ਲਾਈਕ ਕਰਦੇ ਨੇ। ਇਸ ਲਈ ਉਹਨਾਂ ਨੇ ਸਿਰਫ ਆਪਾਂ ਨੂੰ ਪ੍ਰਿੰਟ ਸੂਟ ਸਿਲੈਕਟ ਕੀਤੇ ਨੇ ਆਪਣੇ ਕੋਲੋਂ ਤੇ ਉੱਦਾਂ ਦੇ ਆਪਾਂ ਉਹਨਾਂ ਨੂੰ ਭੇਜਾਂਗੇ। ਤੇ ਨਾਲ ਆਪਾਂ ਇਹਨੂੰ ਦਿੱਤੀ ਆ ਫਿਨਿਸ਼ਿੰਗ ਪੱਟੀ। ਇਹਦਾ ਆਪਾਂ ਰਾਊਂਡ ਨੈਕ ਲਾ ਕੇ ਕੁੜਤੇ ਦੀ ਤਰ੍ਹਾਂ ਆਪਾਂ ਨੇ ਇਹਨੂੰ ਪੱਟੀ ਦਿੱਤੀ ਹੈਗੀ। ਚੈੱਕ ਕਰ ਸਕਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੀ ਸਟਿਚਿੰਗ ਤੇ ਸੂਟਾਂ ਦੇ ਡਿਜ਼ਾਈਨ ਕਿੱਦਾਂ ਦੇ ਲੱਗੇ। ਕਿਸੇ ਮੇਰੀ ਭੈਣ ਨੇ ਇਦਾਂ ਦੇ ਸੂਟ ਹੋਰ ਬਾਏ ਕਰਨੇ ਨੇ, ਤੁਸੀਂ ਕਿਸੇ ਵੀ ਕੋਨੇ ਤੋਂ ਸਾਨੂੰ ਆਰਡਰ ਦੇ ਸਕਦੇ ਹੋ, ਚਾਹੇ ਤੁਸੀਂ ਪੰਜਾਬ 'ਚ ਬੈਠੇ ਹੋ, ਚਾਹੇ ਤੁਸੀਂ ਆਊਟ ਆਫ ਕੰਟਰੀ ਬੈਠੇ ਹੋ, ਤੁਹਾਡੀ ਮਨਪਸੰਦ ਦੀ ਚੀਜ਼ ਮਿਲੂਗੀ ਤੁਹਾਨੂੰ। ਤੇ ਆਹ ਆਪਾਂ ਨੇ ਇਹਦੇ ਨਾਲ ਬਾਟਮ ਤਿਆਰ ਕੀਤੀ ਹੈਗੀ। ਇੱਕ ਆਪਾਂ ਅਗਲਾ ਸੂਟ ਇਹਨਾਂ ਦੀ ਮੰਮੀ ਦਾ ਤਿਆਰ ਕੀਤਾ। ਇਹ ਆਪਾਂ ਪ੍ਰਿੰਟ ਸੂਟ ਦੇ ਉੱਤੇ ਵਰਕ ਕਰਵਾ ਕੇ ਦਿੱਤਾ ਗਾ ਉਹਨਾਂ ਨੂੰ। ਪ੍ਰਿੰਟ ਸੂਟ ਆ, ਪ੍ਰਿੰਟ ਸੂਟ ਦੇ ਉੱਤੇ ਵਰਕ ਕਰਵਾਇਆ ਵਾ। ਇਹ ਦੂਸਰੇ ਦੀਦੀ ਦੇ ਸੂਟ ਨੇ, ਇਹ ਆਪਾਂ ਇੱਦਾਂ ਡਿਜ਼ਾਈਨ ਕੀਤੇ ਨੇ ਸਾਰੇ ਸੂਟ। ਇਹ ਡਿਜ਼ਾਈਨਰ ਨੇ, ਇਹਨਾਂ ਨੂੰ ਆਪਾਂ ਨੈਕ ਤੇ ਆਹ ਵਾਲੀ ਡਿਜ਼ਾਈਨਿੰਗ ਕੀਤੀ ਹੈਗੀ, ਚੈੱਕ ਕਰ ਸਕਦੇ ਹੋ। ਆਹ ਵਾਲੀ ਲੈਸ ਲਗਾਈ ਹੈਗੀ। ਅਗਲਾ ਸੂਟ ਹੈਗਾ ਇਹਨਾਂ ਦਾ ਬਲੂ ਕਲਰ ਦਾ, ਇਹਦੀ ਵੀ ਆਪਾਂ ਡਿਜ਼ਾਈਨ ਬਣਾਇਆ ਹੈਗਾ ਸਾਰਾ ਨੈਕ ਤੇ। ਤੇ ਆਪਾਂ ਤੁਹਾਨੂੰ ਕੱਢ ਕੇ ਦਿਖਾ ਦਿੰਦੇ ਹਾਂ ਕਿੱਦਾਂ ਦਾ ਆਪਾਂ ਨੈਕ ਤਿਆਰ ਕਰਵਾਇਆ ਹੈਗਾ ਇਹਦਾ। ਇਹਦਾ ਆਹ ਵਾਲਾ ਨੈਕ ਆਪਾਂ ਨੇ ਤਿਆਰ ਕੀਤਾ। ਇਹ ਕੁਛ ਵਿੰਟਰ ਵਾਲੇ ਸੂਟ ਨੇ, ਕੁਛ ਸਿੰਥੈਟਿਕ ਸੂਟ ਨੇ। ਬਾਕੀ ਜਿਹੜੀ ਆਪਾਂ ਵੀਡੀਓ ਲਾਵਾਂਗੇ, ਕਿਉਂਕਿ ਸੂਟ ਕੌਣ ਬਹੁਤ ਜ਼ਿਆਦਾ ਕੁਆਂਟੀਟੀ 'ਚ ਨੇ ਸਾਰੇ, ਆਪਾਂ ਤੁਹਾਨੂੰ ਨਹੀਂ ਸ਼ੋਅ ਕਰ ਸਕਦੇ ਹੈਗੇ। ਜਿਹੜੀ ਵੀਡੀਓ ਲਾਵਾਂਗੇ ਉਹ ਆਪਾਂ ਇੱਕ ਸ਼ਾਰਟ ਵੀਡੀਓ ਲਾਵਾਂਗੇ, ਉਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਵੀ ਆਪਾਂ ਕਿੱਦਾਂ ਕਿੱਦਾਂ ਦੇ ਸੂਟ ਭੇਜ ਰਹੇ ਹੋ ਰਹੇ ਹਾਂ। ਤੁਸੀਂ ਕੋਈ ਇੱਦਾਂ ਦਾ ਸੂਟ ਲੈਣਾ ਗਾ ਤਾਂ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋਗੇ। ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।